ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲਾ ਜੀ, ਬਾਈ ਚਮਕੌਰ ਕੋਲੇ ਪਹੁੰਚੇ ਆ। ਇੱਕ ਤੁਹਾਨੂੰ ਸੂਈ ਸਵਾਈ ਝੋਟੀ ਦਿਖਾ ਦਾਂਗੇ, ਕਦੋਂ ਸੂਈ ਆ ਬਾਈ ਜੀ ਤੋਂ ਪੁੱਛਾਂਗੇ, ਤੇ ਇੱਕ ਤੁਹਾਨੂੰ ਦਿਖਾ ਦਾਂਗੇ ਜਰਸੀ ਪੰਜਾਬ ਵਾਲੀ ਬੈੜ, ਹਨਾ ਬਾਈ?
ਹਾਂਜੀ ਹਾਂਜੀ।
ਤੇ ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ। ਪਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਪਿੰਡ ਆਪਣਾ ਜੀ?
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਨਾਂ ਚਮਕੌਰ ਸਿੰਘ ਆ ਵੀਰੇ ਦਾ।
ਓਕੇ, ਤੇ ਫਿਰ ਅੱਜ ਦੋ ਦਿਖਾ ਰਹੇ?
ਦੋ ਦਿਖਾ ਦਾਂਗੇ ਪੁੱਤ ਆਪਣੇ ਸੁੱਖਾਂ ਮੈਂ ਸਖਾ ਸਿੱਖ ਰਹੇ ਆਪਾਂ ਦੋ ਕੀ ਦਿਖਾਉਣ ਜ਼ਿਆਦਾਤਰ ਦੋ ਤੋਂ ਤਿੰਨ ਹੀ ਆਪਾਂ।
ਓਕੇ, ਤੇ ਜਿਹੜੀ ਉਹਦੇ ਆਪਾਂ ਪੰਜਾਬ ਵਾਲੇ ਵੱਡੇ ਸਾਈਜ਼ ਹੈ ਜਰਸੀ ਬਾਈ, ਕੀ ਬਣਿਆ ਬਾਈ?
ਉਹਦਾ ਬਾਲਾ ਹੈ ਬਾਈ ਹਲ, ਉਹਦਾ ਯਾਰ ਸੱਤ ਅੱਠ ਮਿੰਟਾਂ 'ਚ ਵਿਕੀ, ਉਹ ਤਿੰਨ ਥਾਵੇਂ ਵਿਕੀ ਆਪਣੇ ਘਰੀ, ਆਪਣੇ ਘਰੀ ਵਿਕੀ ਤਿੰਨ ਥਾਵੇਂ ਭਰਾ ਮੇਰਿਆ।
ਆਇਆ ਕੋਈ ਫੋਨ ਉਹਦਾ? ਮੈਂ ਕੀ ਪੁੱਛ ਰਿਹਾ, ਮੈਂ ਫੋਨ ਆਇਆ ਕੋਈ?
ਬਹੁਤ ਜ਼ਿਆਦਾ ਲੋਕ ਉਹਨਾਂ ਲੋਕਾਂ ਨੇ ਨੁਕਸਾਨ ਕਰਿਆ ਵੀਰੇ ਦਾ।
ਓਕੇ ਜੀ, ਠੀਕ ਆ ਵੀਰੇ।
ਹਾਂ ਹਾਂ।
ਤੇ ਅੱਜ ਫਿਰ ਦੋ ਦੋ ਦਿਖਾ ਰਹੇ ਸਭ,
ਦੋ ਦਿਖਾਵਾਂ, ਇੱਕ ਜਰਸੀ, ਇੱਕ ਜੋ ਝੋਟੀ, ਦੂਜਾ ਸੂਆ, ਨੌ ਦਸ ਕਿਲੋ ਦੁੱਧ ਹੋਊ, ਨੌ ਕਿਲੋ ਮੰਨ ਕੇ।
ਤੇ ਬਾਕੀ ਦਾ ਵਾਜਬ ਰੇਟ 'ਚ ਹਨਾ।
ਪਰਸੋਂ ਦੀ ਹਾਂ ਜਮਾ ਜਮਾ ਬਾਟਣ ਬਾਟਣ ਵਾਲਾ ਲੇਵਾ ਦੇਖੀ, ਬਾਟਣ ਦੇਖੀ ਕੈਸਾ ਐਸਾ ਲੱਗਾ ਦੇਖੀ ਦਾ।
ਓਕੇ, ਨੰਬਰ ਬੋਲ ਦਈਏ ਮਾੜਾ।
ਤੇ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ।
ਆਹ ਦੇਖੋ ਜੀ, ਤੁਸੀਂ ਥਣ ਦੇਖੋ ਕੱਢਿਆ, ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸ਼ਾਮ ਪੌਣੇ ਚਾਰ ਵਜੇ ਦਾ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹਾਂ ਬਿਲਕੁਲ।
ਪੌਣੇ ਦੋ ਘੰਟੇ ਹੈ ਚਵਾਈ ਚ, ਬਾਕੀ ਛੇ ਵਜੇ ਦੀ ਚਵਾਈ ਹੋਈ ਆ ਬਾਈ ਤੜਕੇ।
ਹਾਂ ਛੇ ਛੇ ਤੋਂ ਛੇ, ਸਾਢੇ ਛੇ ਵੀ ਹੋਏ ਨਹੀਂ ਭਈਆ।
ਓਕੇ, ਛੇ ਤੋਂ
ਬਾਟਮਾਂ ਤੇ ਦੂਜਾ ਸੂਆ ਰਿੰਗ ਤੇ ਬਾਈ ਮੂੰਹ ਤੇ ਇੰਨੀ ਪੋਲੀ ਐ ਜਿਹੜਾ ਇਹ ਜਾਤ ਦਾ ਇੱਥੋਂ ਪਤਾ ਲੱਗਦਾ ਦੇਖੀ ਲੈ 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 ਮਾਰ ਕੱਟਾ ਦੇਖੀ ਲੈ, ਦੇਖੀ ਤੇ ਝਾਕ ਦਿਖਾਉਣ ਦਿਖਾ ਲੈ ਲੈ ਬੋਲ ਬੋਲਦਾ।
ਓਕੇ। ਹੂੰ, ਤੇ ਮਗਰ ਕੀ ਆ ਗਿਆ ਬਾਈ? ਓਕੇ ਵੀਰੇ, ਲੈ ਚਲੋ। ਹੂੰ, ਚੀਜ਼ ਹੂੰ ਨਹੀਂ ਜਿਹੜੀ ਯਾਦ ਹੁੰਦੀ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਹਾਂ ਨਾਸਲ ਦਾ ਨਾਸਲ ਦਾ ਨਾਸਲ ਹੀ ਰਹਿੰਦੀ ਆ। ਦੂਜਾ ਸੂਆ ਭਲੂਣ ਨੇ ਵੀਰੇ ਬਾਰਾਂ ਕਿਲੋ ਦੁੱਧ ਕੱਢਿਆ ਹੋਇਆ ਇਹਦਾ।
ਹੂੰ, ਮੋੜ ਲੈ ਗਿਆ ਨਹੀਂ ਕੋਈ ਨਹੀਂ ਇੱਧਰ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼। ਜੇ ਆਪਾਂ ਗੱਲ ਕਰ ਲਈਏ, ਆਹ ਦੇਖੋ ਜੀ, ਪਰ ਲੇਵੇ ਲੂਵੇ ਦੀ ਬੜੀ ਸਾਫ਼ ਆ ਬਾਈ।
ਤੇ ਬਾ ਲੇਵੇ ਦੀ ਆਪਣੀ ਗਾਂ ਹੋਵੇ ਮੈਂ ਹੋਵੇ ਤੈਨੂੰ ਪਤਾ ਤਾਂ ਹੈਗਾ ਭਰਾ ਮੇਰਾ, ਥੋੜੀ ਡਰਕੀ ਲੈਣੇ ਆਪਾਂ, ਕੋਈ ਬੜਾਈ ਨਹੀਂ ਕਰਦੇ।
ਓਕੇ, ਤੇ ਚਮਕੌਰ ਕਿੰਨਾ ਬਾਈ ਜਮਾ ਮੈਨ ਵਾਲਾ ਲੀਟਰ?
ਨੌ ਕਿਲੋ ਦੁੱਧ ਪਰਸੋਂ ਦੀ ਸੂਈ ਆ, ਕੱਲ੍ਹ ਦਾ ਨੰਗਾ ਬੋਲੇ ਜਮਾ ਸਾਫ਼ ਆ ਗਈ ਵੀ ਝੋਟੀ।
ਹੂੰ ਹੂੰ ਨੌ ਕਿਲੋ ਦਾ ਸੂਆ ਕਿਹੜਾ ਸੂਈ ਵੀ ਇਹ?
ਨੌ ਕਿਲੋ ਦੁੱਧ ਆਉਣੇ ਦੇ ਥੱਲੇ। ਹਾਂ ਸੂਆ ਦੂਜਾ ਰਜਨ ਵਾਲਾ ਸੂ ਰਜਨਾ।
ਓਰੀਜਨਲ, ਕੋਈ ਕਹਿਣ ਦੀਆਂ ਗੱਲਾਂ ਨਹੀਂ ਹਨਾ।
ਹਾਂ ਕਹਿਣ ਦੀ ਦਸ ਦੀ ਝੋਟੀ, ਦੂਜਾ ਸੂਆ, ਕੱਦ ਵਾਲੀ ਕੱਟੀ ਯਾਰ, ਐ ਪਤਲੇ ਸਰੀਰ ਦੀ ਜਮਾ।
ਹੂੰ, ਜਮਾ ਜਮਾ ਇੱਕੋ ਜੀ ਇੱਕੋ ਹੀ।
ਗਾੜੀ ਵਸਾੜੀ ਦੇਖੀ, ਉਹ ਵੀ ਮੂਹਰਲੀ ਗਾੜੀ ਮਗਰ ਗਾੜੀ ਦੇਖੀ ਕਿੰਨੀ ਸੋਹਣੀ ਆ।
ਤੇ ਬਾਕੀ ਦੀ ਗੱਲ, ਦੁੱਧ ਕਿੰਨਾ ਦੇ ਦੂ? ਚਲੋ ਕੋਈ ਗੱਲ।
ਦੁੱਧ ਵੀਰੇ ਹੈ ਬੱਪਲੂ ਨੇ ਬਾਰਾਂ ਕਿਲੋ ਦੁੱਧ ਕੱਢਿਆ ਹੋਇਆ ਯਾਰ ਵੀਰੇ।
ਓਕੇ, ਬਾਰਾਂ ਕਿਲੋ ਦੁੱਧ ਕੱਢਿਆ ਵਾ,
ਬਾਰਾਂ ਕਿਲੋ ਬਸ ਤੇਰਾਂ ਕੱਢ ਦੂ, ਥੋੜੀ ਗਰਮੀ ਆ ਭਰਾ ਮੇਰਾ।
ਪਵਾਂ ਦੀ ਬਾਰਾਂ ਮੰਨ ਕੇ ਲੈ ਲੈ ਕੋਈ ਅਗਲਾ, ਉਹਦੇ ਬੱਠਲ ਕਿਵੇਂ ਕੰਮ ਕਰਦਾ ਅਗਲੇ ਦਾ ਹਨਾ, ਉਹ ਮਿਲ।
ਬਾਰਾਂ ਮੰਨ ਕੇ ਲੈ ਲਓ, ਆਹ ਦੀ ਆਹੋ ਇਸ ਹੈਗੀ ਨਾ। ਹਾਂ ਖੁਰਲੀ ਦੱਸੂ ਵੀ ਕਿਵੇਂ ਕੰਮ ਕਰਦੀ ਦੀ ਹੈ ਨਾ।
ਹਾਂ, ਬਾਕੀ ਉਹ ਦੁੱਧ ਵਾਲੀ ਆ।
ਬਿਲਕੁਲ ਦੁੱਧ ਬਰੀਕ ਦੇ ਕੇ ਬਟਨਾਂ ਵਾਲਾ ਲੇਵਾ, ਸੀਲ ਠੰਡੀ ਐਨੇ ਜਿਹੜਾ ਹੱਦੋਂ ਵੱਧ ਕੱਟੀ ਜਿੰਨੀ ਸਿਫਤ ਕਰਾਂ ਉਨੀ ਥੋੜਾ ਜਿਹਾ, ਕਿਉਂ ਆਪਾਂ ਡਰ ਹਰੇਕ ਹੀ ਸਰਾਉਂਦਾ ਹੁੰਦਾ ਵੀ ਮੇਰੀ ਚੀਜ਼ ਚੰਗੀ ਹੈ ਨਾ।
ਬਾਕੀ ਦੀ ਗੱਲ, ਵਾਧੂ ਫੈਟ ਨਹੀਂ ਇੱਥੇ ਹੈਗੀ,
ਹਾਂ ਵਾਧੂ ਪਾਪਾ ਲੈਣੀ ਨਹੀਂ ਬਈ ਮੋਟੀ ਦਾ।
ਮੋਟੀ ਦਾ ਕੋਈ ਫਾਇਦਾ ਨਹੀਂ, ਜਿਹੜੇ ਬੰਦੇ ਨੂੰ ਨੌਲੇਜ ਆ ਉਹਨੂੰ ਨੌਲੇਜ ਹੈਗੀ ਹਨਾ।
ਹਾਂ ਬਿਲਕੁਲ ਬਿਲਕੁਲ।
ਧਾਰਾ ਫਿਰ ਮਾਰ ਦਿਆਂਗੇ।
ਧਾਰਾ ਮਾਰ ਦਨੇ ਵੀਰੇ ਦਾ।
ਓਕੇ, ਆਹ ਦੇਖੋ ਜੀ, ਸਾਈਜ਼ ਚੰਗਾ, ਥਣ ਲੇਵਾ ਦੇਖੋ ਤੁਸੀਂ ਕਿੰਨਾ ਸਾਫ਼ ਆ।
ਥਾਣ ਲੇਵੇ ਤੋਂ ਮਾੜੀ ਆਪਣੀ ਹੁੰਦੇ
ਆਹ ਦੇਖੋ ਵੀਰੋ, ਬੰਨ ਚਮਕੌਰ ਫਿਰ ਬੱਚਾ, ਤੇ ਥਣ ਤਾਂ ਡਾਂਗਾਂ ਵਾਂਗੂ ਕੱਟਦੇ ਹਨਾ।
ਬਾਲੀ ਚ ਅਸਲਾ ਵੀਰੇ ਕੱਟੀ, ਬੱਚਾ ਨਹੀਂ ਦੇਖੀ ਮਾੜਾ ਲੱਗਾ ਨਹੀਂ ਦਿੰਦੀ, ਜੇ ਕੋਲ ਦੀ ਲੰਘੇ ਨਾ ਬੱਚਾ ਤਾਂ ਵੀ ਗਰਨੇ ਮੂੰਹ ਕੱਟਦਾ ਨਹੀਂ, ਕੱਟੀ ਇਹੀ ਜੀ ਕੱਟੀ ਆ ਇਹ।
ਆਹ ਦੇਖੋ ਜੀ। ਓਕੇ ਜੀ, ਜਮਾ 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 ਗੱਲਾਂ ਜਾਇਜ਼ ਆ।
ਤੇ ਚੋਣ ਚੂਣ ਕਾਹਨੂੰ ਪਤਾ ਰੱਬ ਦੀ ਓਵਰ ਲਾਵੇ।
ਠੀਕ ਆ ਵੀਰੇ, ਬਾਕੀ ਚਾਰ ਸਪੇਰੇ ਦੀ। ਹੂੰ, ਆਹ ਦੇਖੋ, ਦੋ ਦੋ ਧਾਰਾਂ ਉਧਰੋਂ ਵੱਜਦੀਆਂ, ਦੋ ਉਧਰੋਂ, ਤੇ ਕੰਪਲੀਟ ਧਾਰ। ਆਹ ਦੇਖੋ ਜੀ, ਡਾਂਗਾਂ ਵਾਂਗੂ ਵਰਦੀ ਆ ਥੱਲੇ ਤਾਂ।
ਓਕੇ।
ਕਿਉਂ ਕਿਉਂ
ਹੂੰ, ਆ ਦੇਖੋ
ਕੱਲੇ ਕੱਲੇ ਥਾਂ ਦੇ ਧਰ ਦੇ ਮਸਾਂ ਦਾ।
ਦੂਜਾ ਜੋ
ਲੈ ਬਈ
ਓਕੇ ਜੀ, ਓਕੇ ਜਮਾ ਗੱਲਬਾਤ ਹੈ ਨਾ।
ਚਵਾਈ ਯਾਰ,
ਠੀਕ ਹੈ ਜੀ।
ਥਾਣ ਥੂੰ ਦੇ ਰੰਗ ਰੁੰਗ ਬਾਅਦ ਚੰਗਾ ਕੱਟੀ ਦਾ ਹੱਥ
ਬਾਕੀ ਆ ਦੁੱਧ ਤੂੰ ਜਮਾ ਜਾਇਜ਼ ਦੱਸਿਆ ਵੀ ਇੰਨਾ ਕੁ ਭਾਈ ਬੌਲਾ ਦੁੱਧ ਤਾਂ ਨਹੀਂ ਹਜੇ ਬਣਿਆ ਹੋਣਾ ਚਮਕੌਰ।
ਦੁੱਧ ਨਹੀਂ ਬਣਿਆ ਹੋਇਆ ਬੋਲੀ ਆ। ਦੇਖ ਦੇਖ ਲੇਵਾ ਪਟਨਾ ਲੇਵਾ ਲੱਗੇ ਕੱਟੀ ਨੂੰ, ਕਿਆ ਕਿਆ ਬਾਤ ਆ ਕੱਟੀ ਨੂੰ ਦੇਖੀ ਲੱਗਿਆ ਚੀਜ਼, ਰੰਗ ਰੁੰਗ ਬਾਹਲਾ ਸੋਹਣਾ ਲੱਗਾ ਕੱਟੀ ਦੇਖੀ ਲੈ, ਸੀਲ ਠੰਡੀ
ਆ ਦੇ। ਹੂੰ, ਆ ਦੇਖੋ ਜੀ, ਕੁਆਲਿਟੀ ਕਰੋ ਚੈੱਕ ਇੱਕ। ਹੂੰ, ਜਮਾ ਜਮਾ। ਹੂੰ, ਆ ਦੇਖੋ ਜੀ।
ਬੱਕਰੀਆਂ ਨਾਲ ਦੀ ਪਿੱਛੇ ਦਾ ਮਜ਼ਾ
ਓਕੇ, ਜਮਾ ਜਮਾ। ਹੂੰ, ਆ ਦੇਖੋ ਜੀ।
ਇਹਦਾ ਪਾਸ ਪਿੱਛੇ ਨਹੀਂ ਮਾਰ
ਨਹੀਂ ਕਹਿੰਦੀ ਕੋਈ ਨਹੀਂ ਕਹਿੰਦੀ ਜੇ ਲੈ ਜੀ। ਓਕੇ ਵੀਰੇ, ਬਸ ਬਸ ਬਾਹਲਾ ਕਾਹਨੂੰ ਡੋਲਣਾ ਆਪਾਂ। ਓਕੇ ਜਮਕੌਰ। ਆ ਦੇਖੋ ਜੀ, ਸਾਈਜ਼ ਕਰੋ ਚੈੱਕ ਇੱਕ ਨੰਬਰ ਤੇ ਕੱਟੀ ਦਾ।
ਤੇ ਸਿੰਘ ਸੰਗਾਰ ਦੀ ਸੋਹਣੇ ਕਿੱਥੋਂ ਹੱਥ ਨਹੀਂ ਧਰਾਉਂਦੀ ਵੀਰੇ ਕੱਟੀ ਕੱਟ।
ਪੈਸੇ ਦੱਸ ਬਾਈ ਕਿੰਨੇ ਇਹਦੇ,
ਮੁੱਲ ਦਾ ਭਰਾ ਇਹੀ ਇੱਕ ਤੀਹ ਦੀ ਪੈਂਤੀ ਪੈਂਤੀ ਨੂੰ ਮੈਂ ਵੇਚੀ ਨਹੀਂ ਭਰਾ ਤੇਰੇ ਚੈਨਲ ਤੇ, ਇੱਕ ਪੰਦਰਾਂ ਦੀ ਦੇ ਦਾਂਗੇ ਭਰਾ ਮੇਰਾ।
ਕਿੰਨੇ ਪੈਸੇ ਲੈਣੇ ਆ? ਮਾਨਦਾਨ।
ਬਸ ਮਾਂ ਦੇ ਕੇ ਹੀ ਤੋਰਾਂਗੇ, ਬਸ ਜਿਹੜਾ ਬੰਦਾ ਲੈਣ ਵਾਲਾ ਹੋਵੇ, ਜੇ ਤਾਂ ਉਹੀ ਅੱਖਾਂ ਰੰਗਾ ਮਾਰਨਾ ਤਾਂ ਕਹਿਣਾ ਕੀ ਜਿਹੜਾ ਬੰਦਾ ਕੋਈ ਲੈਣ ਵਾਲਾ ਆਪਾਂ ਦੇ ਕੇ ਤੋਰਾਂ।
ਓਕੇ ਓਕੇ।
ਕੱਟੀ ਇੰਨੀ ਚੰਗੀ ਆ, ਮੂੰਹ ਦੀ ਠੰਡੀ ਦੇਖੀ ਲੈ, ਦੇਖੀ ਤੇਰਾ ਲੈ ਉਂਗਲਾਂ ਪਾਈ ਚੱਲ ਬਾਹਲੀ ਉਹ ਆਸਰਾ ਜੈ ਬਰੀਕ ਦੇ ਪਿੰਡ ਦਾ ਸਾਰਾ ਬੇਂਸ ਤੇ ਨਾ ਮੋਟੀ ਬਾਹ ਨਹੀਂ ਹੈ, ਬਾਹਲੀ ਮੋਟੀ ਨਹੀਂ ਹੈਗੀ।
ਹੂੰ, ਜਮਾ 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 ਜਾਇਜ਼ ਰੇਟ ਰੱਖਿਆ ਬਾਈ ਨੇ। ਹੂੰ, ਤੇ ਦੋ ਨੰਬਰ ਬਾਈ ਹੁਣ ਜਰਸੀ ਖੋਲ ਲਿਆ ਗਿਆ ਨਹੀਂ।
ਦੋ ਨੰਬਰ ਜਰਸੀ ਦੇਖੀ ਉਰੇ ਉਰੇ ਦਿਖਾ ਭਲਾ ਨਾਲ ਨਾਲ ਦਿਖਾਈ ਆਰਡਰ ਤੇ ਦੇਖੀ ਦੁੱਧ ਦਾ ਸੋਲਾਂ ਕਿਲੋ ਦੁੱਧ ਕੱਢ ਵੀਰੇ।
ਹੂੰ ਹੂੰ ਕਿੰਨੇ ਦਿਨ ਕੱਟ ਜੂ ਬਾਈ
ਹੁਣ ਮਾਲਕ ਨੇ ਤਾਂ ਹਫਤਾ ਹੈ, ਚਾਰ ਪੰਜ ਦਿਨ ਤਾਂ ਲੈ ਜੂਗੀ। ਭਲੂਣ ਨੇ ਭਲੂਣ ਨੇ ਅਠਾਰਾਂ ਕਿਲੋ ਦੁੱਧ ਕੱਢਿਆ ਜਦੋਂ ਆਪਾਂ ਲਈ ਆ ਬਈ ਯਾਰ, ਪਰ ਅਠਾਰਾਂ ਹੀ ਮੰਨ ਕੇ ਲੈ ਲਓ, ਦੁੱਧ ਦਾ ਵੱਧ ਕਰ ਦੋ, ਐਵੇਂ ਝੂਠ ਸਪਾਣ ਜਾਂ ਮਾਰਨਾ ਨਹੀਂ ਫਾਇਦਾ ਬਈ ਯਾਰ।
ਚਮਕੌਰ? ਚੰਗ ਓਕੇ, ਐਤਕੀ ਕਿੰਨਾ ਦੇ ਦੂਗੀ? ਹੂੰ,
ਤੇ ਸੀਲ ਠੰਡੀ ਬਥੇਰੀ ਦੇਖੀ, ਵੱਡੀ ਬਹੁਤ ਹੈ।
ਵੱਡੀ ਬਹੁਤ ਪੰਜਾਬ ਵਾਲੀ ਜਰਸੀ ਆ ਗਈ।
ਹਾਂ ਹਾਂ ਫੁੱਲ ਫੁੱਲ ਸਾਈਜ਼ ਆ, ਬਾਦੀ ਪਾਉਣਾ ਸ਼ੁਰੂ ਕਰਤੀ ਮਾੜੀ ਬਣੀ ਹਨਾ।
ਆਹ ਦੇ। ਹੂੰ, ਨਹੀਂ ਠੀਕ ਆ ਵੀਰੇ।
ਬਸ ਹਫ਼ਤਾ ਮੰਨ ਕੇ ਲੈ ਜਾ ਵੀ ਹਫਤਾ ਉਦੋਂ ਦੁੱਧ ਬਸ ਅਠਾਰਾਂ ਮੰਨ ਕੇ ਲੈ ਲੈ, ਉਹਦਾ ਦੁੱਧ ਕਹਿੰਦਾ ਵੀਹ ਕਿਲੋ ਕੱਢੂ, ਪਰ ਆਪਾਂ ਅਠਾਰਾਂ ਮੰਨ ਕੇ ਲਈ ਆ ਭਰਾ।
ਕਿੰਨਾ ਦੁੱਧ ਦੇ ਦੂਗੀ ਐਤਕੀ ਫਿਰ? ਅਠਾਰਾਂ ਮੰਨ ਕੇ। ਓਕੇ ਚਮਕੌਰ, ਇਹਦੇ ਕਿੰਨੇ ਪੈਸੇ ਜਾਇਜ਼ ਜਮਾ?
ਲੈ ਕੇ ਨਹੀਂ ਭਾਈ ਅੰਦਰ ਤੋੜ ਦੇ ਉਧਰੋਂ ਗੱਡੀ ਨਹੀਂ ਤੋੜ। ਪੈਸੇ ਮੁੱਲ ਕਰਾਇਆ ਜਾਂ ਪਚਾਸੀ ਕਰਾ ਪਝੱਤਰ ਕਰਾ, ਅਠਾਹਠ ਦੀ ਦੇ ਦਾਂਗੇ ਵੀਰੇ, ਦੋ ਘੱਟ ਸੱਤਰ ਦੀ ਦੇ ਦਾਂਗੇ ਭਰਾ ਮੇਰਾ।
ਦੋ ਘੱਟ। ਓਕੇ, ਮੋੜ ਲਿਓ ਜੀ। ਹੂੰ, ਚੰਗੀ ਆ ਵੀਰੇ।
ਤੇ ਦੇਖੀ ਆਰਡਰ ਦੋਨਾਂ ਪਾਸੇ ਬੇਸ ਕਿਵੇਂ ਖੜੀਆਂ ਦੇਖੀਆਂ, ਬਾਹਲੀ ਸੀ ਇੱਥੇ ਖੜੀ ਜਾਣੀ ਖੜੀ ਲੈ ਉੱਥੇ ਹੀ ਖੜ ਜੂ ਲੈ
ਹੂੰ ਹੂੰ ਬਾਕੀ ਸੀਲ ਠੰਡੀ ਹੈ ਨਾ। ਆਹ ਦੇਖੋ ਬੇਂਜ ਦੇਖੋ, ਲੈ ਚਲੋ।
ਲੈ ਲੈ ਲੈ
ਆਹ ਦੇਖੋ ਜੀ।
ਇਹਦੀ ਵੀ ਲੱਤ ਧਾਰਾ ਮਾਰ ਦੇਣੇ ਪਾ।
ਬਸ ਵੀਰੇ ਕਾਹਨੂੰ ਐਵੇਂ ਮਾਰਨਾ। ਓਕੇ ਜਮਾ ਹਨਾ।
ਇੱਕ ਨੰਬਰ ਚ ਬਾਈ ਦੀ ਇਹ ਵੀ ਬਾਹਲੀ ਚਵਾਈ ਦੀ ਇੱਕ ਨੰਬਰ ਆ ਬਾਈ ਯਾਰ, ਸੀਲ ਠੰਡੀ ਸਲੱਗ।
ਹੂੰ, ਲੈ ਚਲੋ ਜੀ। ਇਹਨੇ ਸੂ ਕੇ ਕੀ ਕਹਿਣਾ ਹਨਾ।
ਹਾਂ ਇਹਨੇ ਬਾਹਲੀ ਜਾਤ ਆ ਨਾ, ਜਾਤ ਕਾਹਨੂੰ ਗੁੱਜੀ ਰਹਿੰਦੀ ਆ ਬਾਈ ਯਾਰ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਓਕੇ ਜਮਾ
ਤੇ ਰੰਗ ਰੁੰਗ ਬਾਹਲਾ ਸੋਹਣਾ, ਸੁਰਮੇ ਦੀ ਡਲੀ ਵਾਲਾ ਕੰਮ ਹੀ ਆ ਇੱਕ ਤਰ੍ਹਾਂ ਦਾ ਯਾਰ।
ਜਮਾ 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 ਦੋਨੇ ਹੀ ਤੇਰੇ ਸੌਦੇ ਅੱਜ ਨਾ।
ਹਾਂ ਆਪਾਂ ਜਦੋਂ ਤੇਰੇ ਜਿੰਨੇ ਚੈਨਲ ਤੇ ਤੇਰੇ ਵੀਡੀਓ ਪਾਈ ਆ, ਆਪਾਂ ਪਾਉਣ ਦੇ ਕੋਸ਼ਿਸ਼ ਐਂ ਕਰਦੇ ਵੀ ਪੰਜ ਸੱਤ ਮਿੰਟਾਂ ਦੇ ਵਿੱਚ ਵਿਕਣੇ ਚਾਹੀਦੇ ਨੇ ਹਨਾ ਵੀਰੇ।
ਹੂੰ, ਓਕੇ, ਕਿੰਨੇ ਦਿਨ ਕੱਟ ਜੂ ਇਹ?
ਚਾਰ ਪੰਜ ਦਿਨ ਪਿਆ ਵਾਲੀ ਦੇਖੀ।
ਓਕੇ, ਚਾਰ ਤੋਂ ਪੰਜ ਦਿਨ ਬਾਕੀ।
ਹਾਂ ਤੇ ਇਧਰ ਬੇਂਸ ਦੇਖੀ, ਦੁੱਧ ਵਾਲੇ ਪੀਸ ਦਾ ਐਂ ਦਾ ਪਤਾ ਲੱਗਦਾ ਦੇਖੀ ਲੈ, ਦਿਖਾਈ ਜਰਾ ਕੇ ਆਹ ਦਿਖਾ ਲੈ ਕੋਲੇ ਆ ਕੇ ਦੇਖੀ ਕਿਵੇਂ।
ਓਕੇ, ਮੈਂ ਕਹਿੰਦਾ ਉਂਗਲਾਂ ਵਰਗੀਆਂ ਪੰਗਾ ਹਨਾ।
ਹਾਂ ਇਹ ਪਿਆ ਭਾਰਤ ਦਾ ਨਕਸ਼ਾ ਵਾਲਾ ਕੰਮ। ਤੇ ਮੂੰਹ ਦੀ ਸੁਨੱਖੀ ਦੇਖੀ ਕਿਵੇਂ ਲੈ, ਜਮਾ ਅਠਾਹਠ ਦੀ ਦੇ ਦਾਂਗੇ ਭਰਾ ਮੇਰਾ।
ਠੀਕ ਆ, ਰੇਟ ਤੇਰਾ ਜਮਾ ਜਾਇਜ਼ ਆ। ਓਕੇ, ਤੇ ਦੁੱਧ ਕਿੰਨਾ ਦੇ ਦੁਬਾਰਾ ਫਿਰ?
ਉਹਦੇ ਬਾਅਦ ਅਠਾਰਾਂ ਕਿਲੋ ਮੰਨ ਲੈ ਦੁੱਧ ਤਾਂ ਵੀਹ ਸਿਰ ਦੇਊਗੀ ਬੈੜ ਇਹ, ਜੇ ਇਹ ਨਹੀਂ ਜਾਤ ਵਾਲੀ ਬੈੜ ਆ ਗਈ।
ਦੋ ਜਾਨਵਰ ਦੋਨੇ ਤੁਹਾਨੂੰ ਦਿਖਾਤੇ ਆ। ਪਹਿਲੇ ਨੰਬਰ ਤੇ ਝੋਟੀ ਦਿਖਾਤੀ ਆ ਤੇ ਦੂਜੇ ਨੰਬਰ ਤੇ ਤੁਹਾਨੂੰ ਦਿਖਾਤੀ ਪੂਰੀ ਪੂਰੀ ਵੀਰੇ।
ਝੋਟੀ ਹੈ ਜਮਾ ਇਹ ਬਹੁਤ ਚੰਗੀ ਕੱਟੀ ਆ ਪਿਆਰੀ, ਸੀਲ ਠੰਡੀ, ਇਹ ਵੀ ਬਾਹਲੀ ਸਲਾਗਾ ਕੱਟੀ ਬਈ ਯਾਰ, ਜਿੰਨੀ ਸਿਫਤ ਕਹਿੰਦਾ ਕਰੇ ਉਨੀ ਥੋੜੀ ਹੈ ਜੀ ਕੱਟੀ ਦੀ ਯਾਰ।
ਓਕੇ ਜੀ, ਆ ਦੇਖੋ ਜੀ।
ਦੇਖੀ ਲੈ।
ਹੂੰ, ਠੀਕ ਆ ਵੀਰੇ।
ਹਾਂ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਹਾਂਜੀ, ਨੰਬਰ ਬੋਲ ਦਿਓ ਫਿਰ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਧੰਨਵਾਦ ਜੀ।